ਲਓ ਜੀ ਦੋਸਤੋ, ਤਲਵੰਡੀ ਸਾਬੋ ਆਏ ਹਾਂ ਆਪਾਂ ਘੋੜਿਆਂ ਦੀ ਮੰਡੀ ਤੇ। ਬੜੇ ਸੋਹਣੇ ਸੋਹਣੇ ਜਾਨਵਰ ਬੜੇ ਸ਼ੌਂਕ ਨਾਲ ਪਾਲੇ ਤੇ ਸਰਦਾਰੀ ਦਾ ਪ੍ਰਤੀਕ ਇਹ ਤੁਹਾਡੇ ਅੱਜ ਰੂਬਰੂ ਕਰਾਂਗੇ। ਮਹਿੰਗੇ ਤੋਂ ਮਹਿੰਗਾ ਤੇ ਚੜ੍ਹਦੇ ਤੋਂ ਚੜ੍ਹਦਾ ਤੇ ਸੋਹਣੇ ਤੋਂ ਸੋਹਣਾ ਘੋੜਾ ਤੁਹਾਨੂੰ ਦੇਖਣ ਨੂੰ ਮਿਲੂ। ਇਹ ਜਾਨਵਰ ਪਾਲਣੇ ਸ਼ੁਰੂ ਤੋਂ ਹੀ ਸਰਦਾਰਾਂ ਦਾ, ਖਾਨਦਾਨੀ ਸਰਦਾਰਾਂ ਦਾ ਕਿੱਤਾ ਮੰਨਿਆ ਜਾਂਦਾ ਹੈ। ਤੇ ਇੱਥੇ ਇੱਕ ਸਾਹਣ ਵੀ ਆਇਆ ਜਿਹੜਾ ਇੱਕ ਕਰੋੜ ਰੁਪਏ ਦੀ ਕੀਮਤ ਉਹਦੀ ਦੱਸੀ ਗਈ ਹੈ ਔਰ ਘੋੜ ਦੌੜਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਜੱਗਾ ਡਾਕੂ ਵੀ ਆਇਆ, ਉਹ ਵੀ ਬਾਈ ਦਿਖਾਵਾਂਗੇ ਤੁਹਾਨੂੰ। ਵੀਡੀਓ ਬਾਈ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ ਉਹ ਸਬਸਕ੍ਰਾਈਬ ਕਰ ਲਿਓ। ਗਲ 'ਚ ਮੈਡਲਾਂ ਵਾਲੇ ਜਾਨਵਰ ਤੋਂ ਕਰਦੇ ਹਾਂ ਮੇਲੇ ਦੀ ਸ਼ੁਰੂਆਤ ਤੇ ਆ ਜਾਓ ਫਿਰ ਇੱਥੋਂ ਹੀ ਕਰਦੇ ਹਾਂ ਸ਼ੁਰੂਆਤ ਪਹਿਲਾਂ ਆਪਾਂ। ਇਹ ਚਾਰ ਵਾਰ ਦਾ ਚੈਂਪੀਅਨ ਰਿਹਾ, ਕਾਹਦੇ ਵਿੱਚ ਰਿਹਾ ਉਹਦੇ ਬਾਰੇ ਵੀ ਆਓ ਕਰਦੇ ਹਾਂ ਗੱਲਬਾਤ। ਇਹ ਚੈਂਪੀਅਨ ਰਿਹਾ ਜੀ ਚਾਰ ਵਾਰ, ਕਹਿੰਦੇ ਸੁੰਦਰ ਬੱਚੇ ਪੈਦਾ ਕਰਨ ਦੇ ਵਿੱਚ, ਬਰੀਡਿੰਗ ਚਾਰ ਵਾਰ ਚੈਂਪੀਅਨ ਰਿਹਾ ਇਹ ਘੋੜਾ। ਪੰਜਾਬਾ ਸਟੱਡ ਫਾਰਮ ਆ ਜਿਹੜਾ ਲੰਬੀ ਕੋਲੇ ਆ ਬਾਦਸ਼ਾਹ। ਪੰਜਾਬ ਵਾਲਿਆਂ ਦਾ ਸਟੱਡ ਫਾਰਮ ਹੈ ਇਹ।
ਪਾਰਕਿੰਗ ਸਾਈਡ ਤੇ ਹੈ ਬਾਈ ਜੀ, ਪਰਲੇ ਪਾਸੇ ਲਾ ਕੇ ਮੋਟਰਸਾਈਕਲ ਲਾਕ ਕਰੋ, ਕੋਈ ਪਾਰਕਿੰਗ ਨਹੀਂ ਹੋਣੀ।
ਕਾਲਟ ਹੀਰੋ ਕਿੱਡਾ ਜਮਾਂ ਬਿਲਕੁਲ ਜੈਡ ਬਲੈਕ, ਕਿੱਡਾ ਸੋਹਣਾ ਘੋੜਾ।
ਕਿਉਂਕਿ ਰਸਤਾ ਆਪਾਂ ਇਹ ਖੁੱਲ੍ਹਾ ਰੱਖਿਆ ਹੋਇਆ ਤਾਂ ਕਿ ਕਿਸੇ ਦੇ ਕੋਈ ਜਾਨਵਰ ਸੱਟ ਫੇਟ ਨਾ ਮਾਰੇ ਘੋੜੇ ਘੋੜੀਆਂ ਦਾ।
ਤਲਵੰਡੀ ਸਾਬੋ ਚੌਦਾਂ ਫਰਵਰੀ ਨੂੰ ਮੇਲਾ ਲੱਗਿਆ ਤੇ ਵੀਹ ਫਰਵਰੀ ਤੱਕ ਰਹਿਣਾ ਹੈ।
ਸਾਈਡ ਤੇ ਕਰਕੇ ਗੱਡੀਆਂ
ਸਾਰੇ ਪ੍ਰਕਾਰ ਦੇ ਘੋੜੇ ਘੋੜੀਆਂ ਇੱਥੇ ਤੁਸੀਂ। ਲਓ ਜੀ, ਇੱਧਰ ਘੋੜਾ ਦਿਖਾਉਣਾ ਤੁਹਾਨੂੰ ਯੋਧਾ, ਬਹੁਤ ਸੋਹਣਾ, ਸਿਰਫ ਬਾਈਆਂ ਕਹਿੰਦੇ ਡਿਸਪਲੇ ਵਾਸਤੇ ਲਾਇਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕਿਹੜਾ ਪਿੰਡ ਆ ਬਾਈ ਜੀ?
ਵੀਰੇ ਪਿੰਡ ਆਪਣਾ ਭਾਗੀ ਬੰਦਰ ਹੈ, ਦਮਦਮਾ ਸਾਹਿਬ ਦੇ ਨਾਲ ਹੀ ਹੈ ਜੀ, ਬਠਿੰਡਾ ਜ਼ਿਲ੍ਹਾ ਆਪਣਾ।
ਭਾਗੀ ਬੰਦਰਾ ਬਠਿੰਡੇ ਕੋਲ। ਠੀਕ ਹੈ ਜੀ, ਓਕੇ ਜੀ। ਤੇ ਇਹਦੀ ਹਾਈਟ ਕਿੰਨੀ ਹੈ ਬਾਈ?
ਹਾਈਟ ਵੀਰੇ ਇਹਦੀ ਔਨ ਸਕੇਲ ਛਿਆਸਠ ਪੁਆਇੰਟ ਸੱਤ ਹੈ, ਬਟ ਆਪਾਂ ਛਿਆਸਠ ਜਿਹੜੀ ਹੈ ਡਿਸਪਲੇ ਕੀਤੀ ਹੋਈ ਹੈ।
ਜੀ ਜੀ। ਤੇ ਏਜ ਬਾਈ?
ਏਜ ਬਾਈ ਜੀ ਇਹ ਛੱਬੀ ਤਰੀਕ ਨੂੰ ਤਰਤਾਲੀ ਮਹੀਨੇ ਦਾ ਹੋ ਜਾਊਗਾ ਜੀ, ਛੱਬੀ ਜੁਲਾਈ ਦਾ ਇਹਦਾ ਜਨਮ ਹੈ।
ਓਕੇ ਓਕੇ ਓਕੇ,
ਹਾਂਜੀ, ਬੈਡ ਸਟੱਡ ਫਾਰਮ ਵਿਕਰਾਮ ਸ਼ਰਮਾ ਜੀ ਦੇ ਘਰੇ ਇਹਦਾ ਜਨਮ ਹੋਇਆ।
ਠੀਕ ਹੈ ਜੀ। ਤੇ ਇਹ ਸੇਲ ਤੇ ਹੈ ਬਾਈ?
ਨਹੀਂ ਵੀਰੇ, ਇਹ ਡਿਸਪਲੇ ਖਾਤਰ ਹੈ ਬੱਚਾ ਆਪਣਾ ਜੀ, ਤੇ ਸਟੱਡ ਸਰਵਿਸ ਲਈ ਓਪਨ ਕਰਿਆ ਵਾ।
ਅੱਛਾ ਅੱਛਾ ਜੀ, ਠੀਕ।
ਬਾਈ ਜੀ, ਇਹਦੀ ਫਾਦਰ ਲਾਈਨ, ਬਲੱਡ ਲਾਈਨ ਕਿਹੜੀ ਹੈ ਇਹਦੀ ਫਾਦਰ ਸਾਹਿਬ?
ਇਹ ਜੀ ਇਹਦੇ ਜਿਹੜੇ ਫਾਦਰ ਹੈ, ਜਿਹੜਾ ਸਾਇਰ ਹੈ ਇਹਦਾ, ਉਹ ਹੈਗਾ ਅਨੰਤਾ ਜੀ। ਅਨੰਤਾ ਹੈਗਾ ਜੀ ਰਾਜ ਪ੍ਰਹਲਾਦ ਦਾ ਬੱਚਾ। ਇਹ ਅਲੀਸ਼ਾਨ ਬਲੱਡ ਲਾਈਨ ਚੋਂ ਫਾਦਰ ਸਾਈਡ ਤੋਂ ਹੈ ਤੇ ਮਦਰ ਜਿਹੜੀ ਹੈ ਇਹਦੀ ਉਹ ਹੈਗੀ ਬੈਲੀ ਘੋੜੀ, ਵਿਕਰਾਂਤ ਸ਼ਰਮਾ ਜੀ ਕੋਲ ਹੈ ਬੈਟ ਸਟੱਡ ਫਾਰਮ 'ਚ।
ਅੱਛਾ ਜੀ, ਅੱਛਾ ਅੱਛਾ ਜੀ,
ਉਹਦਾ ਜਿਹੜਾ ਸਾਇਰ ਹੈ, ਜਿਹੜੀ ਇਹਦੀ ਮਦਰ ਦਾ ਸਾਇਰ ਹੈ, ਉਹ ਫੌਜੀ ਘੋੜਾ ਹੈ।
ਜੀ ਜੀ ਜੀ,
ਉਹ ਹੁਣ ਇਸ ਦੁਨੀਆ ਚਲੋ ਨਹੀਂ ਰਿਹਾ, ਮੱਜੂ ਕੇ ਬਲੱਡ ਲਾਈਨ 'ਚ।
ਠੀਕ ਹੈ ਜੀ, ਠੀਕ
ਇਹ ਮੱਜੂ ਕੇ ਬਲੱਡ ਲਾਈਨ ਤੇ ਅਲੀਸ਼ਾਨ ਬਲੱਡ ਲਾਈਨ ਦਾ ਸੁਮੇਲ ਹੈ ਘੋੜਾ।
ਜੀ ਜੀ ਜੀ, ਓਕੇ ਜੀ, ਠੀਕ ਹੈ। ਤੇ ਆਪਣਾ ਕੰਟੈਕਟ ਨੰਬਰ ਬੋਲਿਓ ਅਗਰ ਕਿਸੇ ਨੇ।
ਹਾਂਜੀ ਹਾਂਜੀ ਵੀਰੇ, ਕੰਟੈਕਟ ਨੰਬਰ ਹੈ nine eight seven two five six zero six double nine.
ਠੀਕ ਹੈ ਜੀ। ਦੇਖੋ ਜੀ, ਬਹੁਤ ਸੋਹਣਾ ਘੋੜਾ ਆ। ਇਹਦੀ ਸਾਰੀ ਡਿਟੇਲ ਦਿੱਤੀ ਹੋਈ ਹੈ ਘੋੜੇ ਦੀ ਤੇ ਕੰਟੈਕਟ ਨੰਬਰ ਵੀ ਆ ਬਾਈਆਂ ਦਾ। ਬਾਈ ਸਤਿ ਸ਼੍ਰੀ ਅਕਾਲ। ਤੇ ਕਿਹੜੀ ਨਸਲ ਆ ਬਾਈ?
ਇਹ ਨੁਕਰਾ ਜੀ, ਮਿਲਕੀ ਕਲਰ ਚ।
ਮਿਲਕੀ। ਅੱਛਾ ਜੀ। ਤੇ ਉਮਰ ਕਿੰਨੀ ਹੈ ਇਹਦੀ?
ਉਮਰ ਹੈਗਾ ਜੀ ਇਹ ਦਸ ਗਿਆਰਾਂ ਮਹੀਨੇ ਦਾ।
ਦਸ ਗਿਆਰਾਂ ਮਹੀਨੇ ਤੋਂ। ਤੇ ਹਾਈਟ?
ਹਾਈਟ ਦਾ ਜੀ ਬੱਚਾ ਜੀ ਸੱਠ ਇੰਚ ਦੇ ਨੇੜੇ ਹੋਈ ਪਈ ਹੈ।
ਹਾਂ ਹਾਂ।
ਹਾਂ, ਬਾਕੀ ਚੰਗਾ ਕੱਦ ਕਰੂ। ਇਹਦਾ ਬਾਪ ਦਾ ਬੜਾ ਨਾਂ ਹੈ ਪੰਜਾਬ ਦੇ ਵਿੱਚ, ਪ੍ਰਿੰਸ ਦਾ ਜੀ, ਪ੍ਰਿੰਸ ਦਾ।
ਕਿ ਕਿਹਦਾ ਬੱਚਾ ਇਹ? ਪ੍ਰਿੰਸ ਦਾ ਹੈ।
ਹਾਂਜੀ, ਇਹਦੇ ਬਾਪ ਦਾ ਨਾਂ ਹੈ, ਪੈਸੇ ਵਿਕ ਵੀ ਆ ਘੋੜਾ, ਬਹੁਤ ਮਹਿੰਗਾ ਵਿਕਿਆ।
ਹਾਂ, ਪ੍ਰਿੰਸ ਦਾ ਬਹੁਤ ਨਾਂ ਚੱਲਦਾ। ਅੱਛਾ ਜੀ,
ਹਾਂ, ਚੰਗੀ ਉਹਦੀ ਹਾਈਟ ਹੈ। ਉਹਨਾਂ ਕੋਲੇ ਖਾਨਦਾਨੀ ਘੋੜੇ ਨੇ, ਬਿੰਦਰ ਹੈ ਸਾਡਾ ਬੇਟਾ ਹੀ ਹੈ ਉਹ ਬੱਚਾ ਆਪਣਾ ਬੇਲੀ ਹੈ।
ਠੀਕ ਹੈ ਜੀ, ਓਕੇ।
ਉਹਦੇ ਕੋਲ ਚੰਗੇ ਚੰਗੀ ਚੰਗੀ ਨਸਲ ਦੇ ਘੋੜੇ ਨੇ, ਬਹੁਤ ਵਧੀਆ ਮੁੰਡੇ ਦਾ ਨਾਂ ਹੈ ਪੰਜਾਬ ਦੇ ਵਿੱਚ।
ਇਸ ਵੈਸੇ ਹੀ ਲਿਆਏ ਹੋ ਤੁਸੀਂ ਕਿ ਸੇਲ ਤੇ?
ਨਹੀਂ ਜੀ, ਅਸੀਂ ਤਾਂ ਇਹ ਮੁੱਲ ਲਿਆ, ਉਹਦੇ ਉਹਦੇ ਨਾਂ ਤੋਂ ਮੁੱਲ ਲਿਆ, ਸਾਨੂੰ ਉਹਦਾ ਮਤਲਬ ਪੱਕਾ ਡਾਇਰੈਕਟ ਸਾਰੀ ਗੱਲਬਾਤ ਕਹਿ ਕੇ ਦਿੱਤਾ ਵਾ।
ਮੁੱਲ। ਠੀਕ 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 ਠੀਕ। ਕਿੰਨੇ ਦਾ ਲਿਆ ਸੀ?
ਹਾਂ, ਅਸੀਂ ਉਹਦੇ ਨਾਂ ਨੂੰ ਹੀ ਘੋੜੇ ਨੂੰ ਲਿਆ ਇਹ, ਅਸੀਂ ਬੱਚਾ ਪਾਲਾਂਗੇ ਜੀ।
ਅੱਛਾ, ਕਿੰਨੇ ਦਾ ਲਿਆ?
ਇਹ ਇਹ ਅਸੀਂ ਸਾਢੇ ਤਿੰਨ ਦਾ ਲਿਆ ਸੀਗਾ ਜੀ।
ਕਿੰਨੇ ਦਾ ਲਿਆ ਸੀ? ਕਦੋਂ ਲਿਆ ਜੀ?
ਇਹ ਹਨੂਮਾਨਗੜ੍ਹ ਮੇਲੇ ਤੋਂ ਲਿਆ ਜੀ।
ਕਿੰਨਾ ਕੁ ਟਾਈਮ ਹੋ ਗਿਆ?
ਇਹਨੂੰ ਸਾਡੇ ਕੋਲ ਹੋ ਗਏ ਦੋ ਢਾਈ ਮਹੀਨੇ ਆਏ ਨੇ ਜੀ।
ਅੱਛਾ ਅੱਛਾ ਜੀ, ਵੀ ਅੱਠ ਅੱਠ ਨੌ ਮਹੀਨਿਆਂ ਦਾ ਜਦੋਂ ਲਿਆ।
ਹਾਂਜੀ ਹਾਂਜੀ, ਅੱਠ ਨੌ ਮਹੀਨੇ ਦਾ, ਹਾਂ ਬਸ ਮੰਨ ਲਓ ਵੀ ਸਾਲ ਤੋਂ ਅੰਦਰ ਹੈ ਜੀ।
ਠੀਕ ਹੈ ਜੀ, ਠੀਕ ਹੈ।
ਹਾਂ,
ਤੇ ਪਿੰਡ ਕਿਹੜਾ ਆਪਣਾ ਬਾਈ?
ਸਾਡਾ ਪਿੰਡ ਜੀ ਪੰਜਾਬ 'ਚ ਹੈ, ਬਖਤੂ, ਕੋਟ ਬਖਤੂ।
ਕਿਹੜਾ ਪਿੰਡ ਹੈ? ਕੋਟ ਬਖਤੂ।
ਹਾਂ, ਬਠਿੰਡੇ ਜ਼ਿਲ੍ਹੇ 'ਚ ਪੈਂਦਾ।
ਠੀਕ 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 ਹੈ ਜੀ। ਲਓ ਜੀ, ਆਹ ਨਾਲ ਹੀ ਇਹਨਾਂ ਦੇ ਘੋੜੀਆਂ, ਇਹ ਬਾਈ ਕਹਿੰਦੇ ਸੇਲ ਤੇ ਆ। ਦੱਸਿਓ ਜੀ ਇਹਨਾਂ ਬਾਰੇ ਵੀ।
ਇਹ ਪੰਜਾਬ ਘੋੜੀ ਹੈ ਜੀ, ਨੁਕਰਾ ਸੂੰਦੀ ਹੈ, ਪੰਜ ਕੁ ਸਾਲ ਉਮਰ ਹੈ।
ਅੱਛਾ ਜੀ, ਅੱਛਾ ਜੀ।
ਉਹ ਕਾਲੀ ਚੰਬੀ, ਉਹ ਵੀ ਨੁਕਰਾ ਸੂੰਦੀ ਹੈ, ਉਹਦੀ ਛੇ ਸੱਤ ਸਾਲ ਉਮਰ ਹੈ।
ਤੇ ਕਿੰਨੇ ਸੂਏ ਸੂਗੀ ਇਹ?
ਆਹ ਘੋੜੀ ਦਾ ਦੂਜਾ ਸੂਆ ਸੂਗੀ ਜੀ ਹੁਣ, ਉਹ ਘੋੜੀ ਦੋ ਸੂਏ ਪਹਿਲਾਂ ਸੂਪੀ ਤਿੰਨ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇਹ ਦੋਨੇ ਸਾਡੀਆਂ ਸੇਲ ਤੇ ਲਾਈਆਂ ਹੋਈਆਂ ਨੇ।
ਤੇ ਕੀ ਕੀ ਮੁੱਲ ਹੈ ਜੀ ਇਹਨਾਂ ਦਾ?
ਇਹਦਾ ਡੇਢ ਲੱਖ ਰੁਪਇਆ ਮੰਗਦੇ ਜੀ, ਇਹਦਾ ਇੱਕ ਚਾਲੀ ਮੰਗਦੇ ਆ।
ਠੀਕ ਹੈ ਜੀ, ਠੀਕ ਹੈ ਜੀ,
ਹਾਂ,
ਠੀਕ। ਤੇ ਮੋਬਾਈਲ ਨੰਬਰ ਦੱਸੋ ਤੁਹਾਡਾ ਕਈ ਵਾਰੀ ਕੋਈ।
ਮੇਰਾ ਮੋਬਾਈਲ ਨੰਬਰ ਹੈ ਅਠਾਨਵੇਂ ਇੱਕ ਸੌ ਬੱਤੀ ਇਕਿਆਸੀ ਇੱਕ ਸੌ ਸੈਂਤੀ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਇਹ ਘੋੜੀਆਂ ਸੇਲ ਤੇ ਨੇ, ਜੇ ਕਿਸੇ ਨੇ ਵੀਰ ਨੇ ਖਰੀਦਣੀਆਂ ਹੋਣ ਤਾਂ ਬਾਈਆਂ ਨੇ ਕੰਟੈਕਟ ਨੰਬਰ ਬੋਲਤਾ, ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਲਓ ਜੀ, ਆਹ ਦਿਖਾਉਣੇ ਤੁਹਾਨੂੰ ਸੁਲਤਾਨ।
ਹਾਂ, ਤੁਸੀਂ ਪੁੱਠੀ ਤਾਂ ਰੱਖੀ ਆ।
ਦੇਖੋ ਕਿਹੜੀ ਕਿਵੇਂ ਕਰਨੀ ਸੀ ਇਹਨਾਂ ਨੇ ਲਾਈ ਆ, ਮੈਂ ਤਾਂ ਉੱਧਰ ਲਾਈ।
ਸਹੀ ਕਿੱਥੋਂ ਹੈ? ਉੱਧਰ ਦੇ ਕਿੱਥੋਂ ਆ ਸਹੀ?
ਦੋਨੇ ਪਾਸੇ ਆ ਸਹੀ।
ਘੁਮਾ ਇਹਨੂੰ।
ਬਾਈ ਕੀ ਹਾਲ?
ਵਧੀਆ ਜੀ, ਵਧੀਆ ਭਰਾ ਜੀ।
ਤੇ ਦੱਸਿਓ ਮਾੜਾ ਜਿਹਾ ਜੀ ਘੋੜੇ ਬਾਰੇ।
ਇਹ ਜੀ ਆਪਣੇ ਕੋਲੇ ਸੁਲਤਾਨ ਘੋੜਾ ਜੀ, ਸੁਲਤਾਨ ਇਹਦਾ ਨਾਮ ਹੈ।
ਠੀਕ ਹੈ ਜੀ।
ਇਹ ਸੂਰੇ ਵਾਲੀ ਲੈਣਾ ਜੀ, ਇਹ ਖਲੀ ਦਾ ਬੱਚਾ, ਅਹ ਗੁਲਜ਼ਾਰ ਦਾ ਪੁੱਤ ਹੈ ਜੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਇਹਦੀ ਮਾਂ ਵੀ ਨੁਕਰੀ ਹੈ, ਉਹ ਵੀ ਆਪਣੇ ਕੋਲੇ ਨੁਕਰੀ ਹੈ।
ਠੀਕ ਹੈ। ਤੇ ਕੱਦ ਕਾਠ ਦਾ ਤਾਂ ਲਿਖਿਆ ਹੀ ਹੈ ਸਾਢੇ ਪੰਜ ਸਾਲ।
ਹਾਂਜੀ, ਉਹ ਹਾਂ, ਸਾਢੇ ਪੰਜ ਸਾਲ ਉਮਰ ਹੈ ਜੀ।
ਠੀਕ ਹੈ ਜੀ, ਅਠਾਹਠ ਇੰਚ ਕੱਦ ਆ ਨਾ।
ਹਾਂਜੀ ਹਾਂਜੀ।
ਓਕੇ, ਤੇ ਇਹ ਸੇਲ ਤੇ ਲਾਇਆ ਹੋਇਆ ਆਪਾਂ?
ਸੇਲ ਕਰ ਵੀ ਦੇਵਾਂਗੇ ਜੀ।
ਕੀ ਡਿਮਾਂਡ ਹੈ ਜੀ?
ਡਿਮਾਂਡ ਤਾਂ ਪੈਂਤੀ ਦੱਸਾਂਗੇ ਜੀ।
ਹੁਣ ਤੇ ਅੱਛਾ, ਚਲੋ ਕੰਟੈਕਟ ਨੰਬਰ ਤੁਹਾਡਾ ਬੋਲ ਦਿਓ ਮਾੜਾ ਜਿਹਾ।
ਹਾਂਜੀ ਹਾਂਜੀ। ਕਨੈਕਟ ਨੰਬਰ ਮੇਰਾ ਜੀ ਚੁਰਾਨਵੇਂ ਇੱਕ ਬਹੱਤਰ ਤੇਤੀ ਛੇ ਸੌ ਚਾਰ ਜੀ।
ਤੇਤੀ ਛੇ ਸੌ ਚਾਰ, ਚੁਰਾਨਵੇਂ ਇੱਕ ਸੌ ਬਹੱਤਰ ਤੇਤੀ ਛੇ ਸੌ ਚਾਰ।
ਹਾਂਜੀ ਹਾਂਜੀ ਹਾਂਜੀ।
ਇਹ ਬੱਚਾ ਇਹਦਾ ਜੀ?
ਹਾਂਜੀ ਹਾਂਜੀ, ਇਹ ਬੱਚਾ ਜੀ ਇਹਦਾ।
ਓਕੇ, ਇਹ ਇਹਦੀ ਡਿਟੇਲ ਹੈ ਜੀ।
ਹਾਂ, ਇਹਦੀ ਤੇਲ ਹੈ ਜੀ।
ਲਦੇਨ, ਕੱਦ ਇਕਾਹਠ ਇੰਚ ਆ ਤੇ ਉਮਰ ਪੰਦਰਾਂ ਮਹੀਨਿਆਂ ਦਾ। ਇਹ ਸੁਲਤਾਨ ਘੋੜੇ ਦਾ ਰਿਜ਼ਲਟ, ਇਹਦਾ ਬੱਚਾ ਇਹ ਸੁਲਤਾਨ ਦਾ। ਤੇ ਪਿੰਡ ਕਿਹੜਾ ਬਾਈ ਆਪਣਾ? ਸੰਘਿਆ, ਮਾਨਸਾ ਜ਼ਿਲ੍ਹੇ। ਓਕੇ, ਸੰਘਾ ਪਿੰਡ, ਠੀਕ ਹੈ ਜੀ। ਇਹ ਸਰਦਾਰੀ ਦਾ ਪ੍ਰਤੀਕ ਹੁੰਦੀਆਂ ਬਾਈ ਜੀ ਇਹ ਚੀਜ਼ਾਂ। ਘੋੜੇ ਘੋੜੀਆਂ ਰੱਖਣਾ ਕੋਈ ਆਮ ਜੀ ਗੱਲ ਨਹੀਂ ਹੁੰਦੀ। ਦੇਖੋ ਕਿੱਡੀ ਸੋਹਣੀ ਵੀਰ ਨੇ ਇਹ ਬਣਾਈ ਹੋਈ ਹੈ ਘੋੜਿਆਂ ਲਈ ਤੇ ਫੋਰਚੂਨਰ ਦੇ ਪਿੱਛੇ ਪਾਈ ਹੋਈ ਹੈ।
ਕਹੀ ਜਾਂਦਾ ਮੈਂ ਉਹਨੂੰ ਕਹਿ ਤਾ ਤਾਂ ਫੇਰ ਤਾਂ ਪੱਕੀ ਜਾਊਗਾ।
ਸਾਰੇ ਪ੍ਰਕਾਰ ਦੇ ਘੋੜੇ ਘੋੜੀਆਂ ਤੁਹਾਨੂੰ ਹਰ ਇੱਕ ਰੇਂਜ ਦੇ ਮਿਲ ਜਾਣਗੇ। ਆ ਸਿਵੀਆਂ ਸਟੱਡ ਫਾਰਮ ਬਠਿੰਡਾ, ਇਹਨਾਂ ਨਾਲ ਵੀ ਬਾਈਆਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਾਰਾ ਕੰਟੈਕਟ ਨੰਬਰ ਇਹਨਾਂ ਦਾ ਦਿੱਤਾ ਗਿਆ। ਇਹ ਸਿਵੀਆਂ ਵਾਲਿਆਂ ਦਾ ਘੋੜਾ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਦੱਸਿਓ ਬਾਈ ਘੋੜੇ ਬਾਰੇ ਦਿਓ ਜਾਣਕਾਰੀ, ਕੀ ਹਾਈਟ ਫੁੱਟ ਤੇ ਕਿੰਨੀ ਏਜ ਹੈ ਇਹਦੀ?
ਇਹਦੀ ਏਜ ਹੈ ਜੀ ਤੇਤੀ ਮਹੀਨੇ ਤੇ ਹਾਈਟ ਇਹਦੀ ਪੈਂਹਠ ਪਲੱਸ ਹੈ ਜੀ।
ਅੱਛਾ ਬਾਈ। ਓਕੇ ਬਾਈ
ਤੇ ਇੰਦਰ ਤੁੰਗ ਵਾਲਾ ਪਾਰਸ ਘੋੜਾ ਸੀ ਜੀ, ਉਹਦਾ ਬੱਚਾ ਹੈ ਜੀ ਇਹ।
ਜੀ।
ਤੇ ਮੈਨੂੰ ਲੱਗਦਾ ਵੀ ਮੇਲੇ 'ਚ ਇਹ ਇਕੱਲਾ ਹੀ ਹੋਊਗਾ ਉਹਦਾ ਬੱਚਾ, ਬਹੁਤ ਘੱਟ ਬੱਚੇ ਆਏ ਆ ਉਹਦੇ।
ਠੀਕ ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਇਹ ਆਪਾਂ ਸੇਲ ਤੇ ਲਾਇਆ ਜੀ ਕਿ ਵੈਸੇ ਡੈਮੋ ਵਾਸਤੇ ਹੀ ਹੈ?
ਨਹੀਂ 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 ਨਹੀਂ, ਇਹ ਪਾਲਿਆ ਆਪਾਂ ਜੀ।
ਓਕੇ, ਬਰੀਡਿੰਗ ਵਾਸਤੇ ਹੈ।
ਹਾਂਜੀ, ਬਰੀਡਿੰਗ ਵਾਸਤੇ। ਹਾਂਜੀ।
ਠੀਕ ਹੈ।
ਇਹਦੀ ਸਟੱਡ ਸਰਵਿਸ ਓਪਨ ਆਈ ਹੁਣ ਤੋਂ।
ਓਕੇ ਓਕੇ ਜੀ, ਠੀਕ ਹੈ।
ਹਾਂਜੀ ਹਾਂਜੀ। ਇਹ
ਤੇ ਮਿਲਦੇ ਉੱਥੇ ਹੀ ਆਪਾਂ ਸਿਵੀਆਂ ਪਿੰਡ ਹੀ ਫਿਰ?
ਨਹੀਂ ਨਹੀਂ, ਸਿਵੀਆ ਸਟੱਡ ਫਾਰਮ ਆਪਾਂ, ਸਿਵੀਆ ਗੋਤ ਹੈ ਜੀ,
ਨਹੀਂ ਨਹੀਂ, ਬਠਿੰਡਾ ਫਾਰਮ ਹੈ ਜੀ।
ਅੱਛਾ,
ਤੇ ਫਾਰਮ ਆਪਣਾ ਬਠਿੰਡੇ ਹੈ ਜੀ।
ਬਠਿੰਡੇ ਆ। ਓਕੇ, ਮੈਂ ਸਿਵੀਆਂ ਪਿੰਡ ਸਮਝੀ ਬੈਠਾ ਸੀ।
ਹਾਂਜੀ।
ਨਹੀਂ ਨਹੀਂ,
ਅੱਛਾ ਅੱਛਾ, ਸਿਵੀਆਂ ਤੁਹਾਡਾ ਗੋਤ ਹੈ ਸਰ ਨੇ। ਠੀਕ ਹੈ ਠੀਕ ਹੈ
ਬਠਿੰਡਾ ਰਿੰਗ ਰੋਡ ਤੇ ਫਾਰਮ ਹੈ ਜੀ ਆਪਣਾ।
ਠੀਕ ਹੈ ਠੀਕ ਹੈ ਜੀ। ਤੇ ਕੰਟੈਕਟ ਨੰਬਰ ਵੀ ਬੋਲਿਓ, ਵੈਸੇ ਤਾਂ ਮੈਂ ਉਹ ਕਰ ਲਿਆ ਕਈ ਵਾਰੀ ਸੰਪਰਕ।
ਕੰਟੈਕਟ ਨੰਬਰ ਹੈ ਜੀ ਨੱਬੇ ਚਾਰ ਸੌ ਤੇਰਾਂ ਬਿਆਲੀ ਸੱਤ ਸੌ ਤਰਾਨਵੇਂ, nine zero four one three four two seven nine three.
ਠੀਕ ਹੈ, Okay ਬਾਈ, ਓਕੇ, ਧੰਨਵਾਦ।
ਠੀਕ ਹੈ ਜੀ।
ਲਓ ਜੀ, ਬਾਈਆਂ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ, ਕੰਟੈਕਟ ਨੰਬਰ ਤੁਹਾਨੂੰ ਦੇਤਾ। ਇਹ ਹੈ ਜੀ ਸਾਨੀ, ਸਾਨੀ ਨੁਕਰਾ ਘੋੜਾ। ਇੱਧਰ ਕਰੋ ਦਰਸ਼ਨ ਪਠਾਨ ਦੇ। ਫੜ ਪੁੱਤ। ਹਰ ਪ੍ਰਕਾਰ ਦੇ ਘੋੜੇ ਘੋੜੀਆਂ ਤੁਹਾਨੂੰ ਇੱਥੇ ਮਿਲਣਗੇ, ਸੋਹਣੇ ਤੋਂ ਸੋਹਣਾ, ਮਹਿੰਗੇ ਤੋਂ ਮਹਿੰਗਾ, ਬਰੀਡਿੰਗ ਵਾਸਤੇ ਵੀ ਨੇ ਤੇ ਸੇਲ ਦੇ ਲਈ ਵੀ।
ਠੀਕ ਹੈ, ਠੀਕ ਹੈ, ਆਪਾਂ ਜਮਾ ਇੱਧਰਲੀ ਆਪਣੀ ਉਹਦੇ ਨਾਲ ਵਾਲੀ।
ਲਓ ਜੀ, ਆ ਸਾਣ ਵੀ ਬਾਈ ਲਿਆਏ ਹੋਏ, ਮਾੜਾ ਪਿੱਛੇ ਹੋਏ ਬਾਈ, ਬੜਾ ਸ਼ੌਕੀਨ ਹੈ। ਇਹ ਸੇਲ ਤੇ ਲਾਇਆ ਬਾਈ?
ਹਾਂ, ਸੇਲ ਵੀ ਕਰਦਾ ਜੀ।
ਅੱਛਾ ਜੀ, ਤੇ ਆਇਆ ਪੁੱਤ, ਕੀ ਨਸਲ ਨੁਸਲ ਹੈ ਤੇ ਕਿਹਦਾ ਬੱਚਾ?
ਇਹ ਅਰਜਨ ਚੈਂਪੀਅਨ ਦਾ ਸੀਮਨ ਭਰਾਏ ਸੀ।
ਅਰਜਨ ਚੈਂਪੀਅਨ ਦਾ ਬੱਚਾ ਹੈ।
ਹਾਂਜੀ,
ਠੀਕ ਹੈ।
ਦੁੱਧ ਦਾ ਰਿਕਾਰਡ ਹੈਗਾ ਤੇਈ ਲੀਟਰ।
ਦੁੱਧ ਦਾ ਰਿਕਾਰਡ ਤੇਈ ਲੀਟਰ ਮਾਂ ਦਾ।
ਹਾਂਜੀ, ਇਹਦੀ ਮਾਂ ਦਾ।
ਤੇ ਇਹ ਮੰਨ ਲਓ ਕੀ ਇਹਦਾ ਉਹ ਹੈ, ਕੀਮਤ ਕੁਮਤ ਕੀ ਆ?
ਕੀਮਤ ਇਹਦਾ ਇੱਕ ਕਰੋੜ ਮੰਗਦੇ ਆ, ਇੱਕ ਕਰੋੜ।
ਹਾਂਜੀ, ਇੱਕ ਕਰੋੜ ਰੁਪਏ ਮੰਗਦੇ ਹੋ। ਕਿੱਥੋਂ?
ਢਿੰਗੜ ਤੋਂ ਜੀ, ਆਸ ਮਾਨਸਾ ਜ਼ਿਲ੍ਹੇ ਚ ਪੈਂਦਾ ਜੀ।
ਢਿੰਗੜ ਕਿੱਥੇ ਜੇ? ਮਾਨਸਾ ਜ਼ਿਲ੍ਹੇ। ਨੰਬਰ ਬੋਲਿਓ ਤੁਹਾਡਾ।
ਅਠਾਨਵੇਂ ਸੱਤ ਸੌ ਛੱਬੀ ਅਠਾਨਵੇਂ ਸੱਤ ਸੌ ਛੱਬੀ ਚੁਹੱਤਰ ਨੌ ਸੌ ਗਿਆਰਾਂ ਗਿਆਰਾਂ।
ਹਾਂਜੀ ਹਾਂਜੀ, ਚੁਹੱਤਰ ਨੌ ਸੌ ਗਿਆਰਾਂ।
ਹੈਗਾ ਕਾਲੂ।
ਲਓ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ, ਇੱਕ ਕਰੋੜ ਰੁਪਈਆ ਮੰਗਦੇ ਆ। ਉਮਰ ਕਿੰਨੀ ਹੈ ਬਾਈ ਇਹਦੀ?
ਦੋ ਸਾਲ ਗਿਆਰਾਂ ਮਹੀਨੇ ਪੰਦਰਾਂ ਦਿਨਾਂ ਦਾ ਹੋ ਗਿਆ ਜੀ।
ਦੋ ਸਾਲ ਗਿਆਰਾਂ ਮਹੀਨੇ ਪੰਦਰਾਂ ਦਿਨ।
ਹਾਂਜੀ।
ਠੀਕ ਹੈ ਜੀ।
ਉੱਕੜ ਕਾਕੜ ਵੀ ਲਈ ਫਿਰਦੇ ਨੇ ਬਾਬੇ। ਬਾਜ ਸੁਲਤਾਨ, ਰਾਜ ਰੂਪ, Brar stud farm.
ਆ ਤੂੰ ਹੁਣ ਕਰ ਛੇ ਵਜੇ ਆ ਜੀ ਤੂੰ ਮੇਰੇ ਕੋਲ।
ਪੀੜਾ ਪੀੜਾ ਘਰ ਵਾਲੀ ਖੇਡ ਲਾ ਭਾਲਾ।
ਐਂ ਕਿਉਂ ਕਰਦਾ ਭੈਣ ਦਾ ਯਾਰ ਇਹ? ਹਾਂ ਓਏ, ਐਂ ਕਾਹਤੋਂ ਕਰਦਾ ਮੇਰਾ ਫਿਰ?
ਐਂ ਕਰੂਗਾ ਹੁਣ।
ਉਹ ਕ-
ਆਹ ਬਾਜ਼ਾਰ ਲੱਗਿਆ ਹੋਇਆ ਘੋੜੇ ਘੋੜੀਆਂ ਦੇ ਲਈ ਹਾਰ ਸ਼ਿੰਗਾਰ ਜਾਂ ਜਿਹੜੀਆਂ ਸੋਟੀਆਂ ਸਟਿਕਸ ਵਗੈਰਾ ਮਿਲਦੀਆਂ।
ਜਦੋਂ ਮੇਲਾ ਟੱਪ ਕੇ ਘਰੋਂ ਘਰੀ ਬਾਗੇ ਨਾ ਉਧਰ ਨਾ ਉਧਰ।
ਹੂੰ ਕੁੱਤੇ ਵੀ ਲੈ ਕੇ ਆਏ ਲੋਕ। ਬਾਈ ਕਿਹੜੀ ਨਸਲ ਹੈ ਇਹ? ਹਾਂਜੀ, ਲੈ ਨਾ ਤੇ ਆਹ ਵਾਲੇ ਜੀ ਲੈਬਰੇ।
ਇਹਦੀ ਇੱਕ ਲੈ ਲੈਂਦੇ ਆਪਾਂ।
ਹੂੰ ਆਹ ਘੋੜੇ ਘੋੜੀਆਂ ਦਾ ਰਹਿਣ ਬਸੇਰਾ, ਰਾਤ ਨੂੰ ਜਦੋਂ ਸ਼ਾਮ ਢਲ ਜਾਂਦੀ ਹੈ ਤੇ ਅੰਦਰ ਕਰ ਦਿੰਦੇ ਨੇ। ਲਓ ਵੀ ਘੋੜਿਆਂ ਦੀਆਂ ਰੇਸਾਂ ਸ਼ੁਰੂ ਹੋਣੀਆਂ, ਤੁਹਾਨੂੰ ਦਿਖਾਉਣੇ ਆ। ਸਿੰਗਲ ਸਿੰਗਲ
ਫੌਲਾ ਬਈ, ਟਾਈਮ ਨਾ ਬੋਲੀਏ।
ਘੋੜਾ ਭਜਾਉਣਾ ਇਹਨਾਂ ਨੇ, ਉਹਦਾ ਟਾਈਮ ਨੋਟ ਕੀਤਾ ਜਾਣਾ ਹੈ।
ਦੋ ਮਿੰਟ ਨੌ ਸਕਿੰਟ ਤਰਵੰਜਾ ਪੁਆਇੰਟ ਦਾ ਸਮਾਂ ਲਿਆ। ਦੋ ਮਿੰਟ ਨੌ ਸਕਿੰਟ ਤਰਵੰਜਾ ਪੁਆਇੰਟ ਦਾ ਸਮਾਂ ਲਿਆ ਮਿੱਤਰੋ।
ਇਹ ਬਲਕਰਨ ਸਿੰਘ ਬੁਰਜ ਮਹਾਰ ਦਾ ਜਾਨਵਰ ਸੀ। ਹਾਂ, ਲਿਖ ਲੈ, ਲਿਖ ਲੈ ਵੀਰੇ, ਧਿਆਨ ਦੇ ਨਾਲ ਲਿਖ ਲੈ। ਆਹ ਦੇ ਲੈ ਪੈਨ ਜਾ ਕਿੰਨੇ ਮਰਜ਼ੀ
ਖੜਾ ਰੇਡਰ ਦਾ ਦਿੰਦੀ ਐ ਛੜਾ ਸੀਟੀ ਤੇ ਡੀਪੀ ਮਾਸਟਰ ਦੇ ਗਲ ਵਿੱਚ ਪਾਈ ਹੁੰਦੀ ਤੇ ਲਾਈਨਾਂ ਦਿੰਦੀ ਐ ਸਿੱਧੀਆਂ ਕਰਾ ਸੀਟੀ। ਤੇ ਵਿੱਚ ਰਸੋਈ ਦੇ ਵੜਦਾ ਹੈ ਜਦੋਂ ਖਾਣਾ ਤੇ ਸਬਜ਼ੀ ਮਿੰਟਾਂ ਵਿੱਚ ਦਿੰਦੀ ਐ ਬਣਾ ਸੀਟੀ। ਤੇ ਜਦੋਂ ਮਾਂ ਨੇ ਪਿਆਰ ਨਾਲ ਵਜਾਈ ਹੁੰਦੀ ਤੇ ਸੁਸੂ ਬੱਚੇ ਦਾ ਦਿੰਦੀ ਐ ਕਢਾ ਸੀਟੀ। ਤੇ ਮੱਖਣ ਬਰਾੜਾ ਉਹ ਕਿਸੇ ਕਾਲਜ ਕੋਲੇ ਨਾ ਵਜਾ ਦੇਵੀਂ, ਉੱਥੇ ਫਿਰ ਦਿੰਦੀ ਵਾਲਾ ਜੀ ਰਾਜੇ। ਐਂਡਿੰਗ ਪੁਆਇੰਟ ਦੇ ਉੱਤੇ ਇੱਕ ਕਲੀ ਗਰਾਊਂਡਾਂ ਦੇ ਵਿੱਚ ਪੈਂਦੀ ਹੈ, ਇਹੀ ਕਲੀ ਕੰਧਾਂ ਤੇ ਹੁੰਦੀ ਹੁੰਦੀ ਸੀ। ਇੱਕ ਮਾਨਸਕ ਸਾਹਿਬ ਕਲੀ ਗਾਉਂਦੇ ਸੀ, ਇੱਕ ਫੁੱਲ ਦੀ ਸਟੇਜ ਹੁੰਦੀ ਹੈ ਫਿਰਨ ਤੋਂ ਪਹਿਲਾਂ ਉਹ ਵੀ ਕਲੀ, ਤੇ ਭਾਂਡੇ ਵੀ ਕਲੀ ਹੁੰਦੇ ਨੇ, ਵਿੱਚ ਵੀ ਕਲੀ ਪੈਂਦੀ ਹੈ। ਪਵਿੱਤਰ ਧਰਤੀ ਤੇ ਉਹ ਬੈਠ ਕੇ ਇਹੋ ਜਿਹੀ ਗੱਲ ਕਰਦੇ ਚੰਗੇ ਤਾਂ ਲੱਗਦੇ ਨਹੀਂ। ਤੇ ਇੱਕ ਬੋਤਲਾਂ।
ਬਾਈ ਜੀ ਯਾਰ ਸਾਈਡ ਤੇ ਹੋ ਜਾਓ, ਐਡਾ ਵੱਡਾ ਪ੍ਰਬੰਧ ਕਰਿਆ ਤੁਹਾਡੀ ਖਾਤਰ ਇਹਨਾਂ ਨੇ ਕਰਿਆਗਾ। ਚੱਲ ਬਈ, ਇਹ ਪਹਿਲਵਾਨ ਕਰਨ ਚੱਠਾ ਅਬਲੂ ਕੋਟਲੀ ਰੋਬਟ ਘੋੜਾ ਚੱਲਿਆ ਮਿੱਤਰੋ। ਰਸਤਾ ਰੱਖ ਕਰ ਦਿਓ ਕਲੀਅਰ ਵੀਰ ਮੇਰੇ, ਰਸਤੇ ਦੇ ਵਿੱਚ ਨਾ ਕੋਈ ਵੀ ਆਇਓ। ਸਿਮਰਤ ਪਹਿਲਵਾਨ, ਸਿਮਰਤ ਪਹਿਲਵਾਨ ਅਬਲੂ ਕੋਟਲੀ ਰੋਬਟ ਘੋੜਾ ਮਿੱਤਰੋ ਦੌੜ ਦੌੜਦਾ ਹੋਇਆ ਰੇਡੀਆ 'ਚ। ਤਾਜ ਖਾਨ ਤਿਆਰੀ ਰੱਖੇ ਮੰਗਰੀ ਆਪਣੀ। ਭਾਈ ਰਸਤਾ ਕਲੀਅਰ ਕਰ ਦੋ, ਰਸਤਾ ਕਲੀਅਰ ਕਰ ਦੋ। ਵਧੀਆ ਚਾਲ ਚੱਲਦਾ ਰਿਹਾ ਘੋੜਾ ਸਿਮਰਤ ਅਬਲੂ ਕੋਟਲੀ ਪਹਿਲਵਾਨ। ਇੱਕ ਮਿੰਟ ਅਠਾਰਾਂ ਸਕਿੰਟ ਅਠਾਈ ਪੁਆਇੰਟ। ਕਿਤੇ ਖੱਬੇ ਸੱਜੇ ਦਾ ਫਰਕ ਤਾਂ ਨਹੀਂ ਵੀਰ ਮੇਰੇ ਬੈਠੀ ਘੜੀਆਂ ਤੇ, ਦੋਨਾਂ ਤੇ ਇੱਕੋ ਜਿਹਾ ਹੀ ਆ। ਠੀਕ ਹੈ ਜੀ, ਤਿੰਨ ਨੰਬਰ ਤਿਆਰੀ ਕਰੋ। ਇੱਕ ਮਿੰਟ ਅਠਾਰਾਂ ਸਕਿੰਟ ਅਠਾਈ ਪੁਆਇੰਟ ਦਾ ਸਮਾਂ ਲੱਗਾ ਮਿੱਤਰੋ। ਇਹ ਕਰਨ ਚੱਠਾ ਅਬਲੂ ਕੋਟਲੀ ਦਾ ਜਾਨਵਰ ਸੀ ਮਿੱਤਰੋ। ਤੀਜੇ ਨੰਬਰ ਵਾਲਾ ਤਿਆਰੀ ਕਰੋ, ਤਾਜ ਖਾਨ ਮਲੇਰਕੋਟਲਾ। ਤੀਜਾ ਨੰਬਰ ਤਾਜ ਖਾਨ ਮਲੇਰ। ਇੱਕ ਹੀ ਵਾਰੀ ਅਸੀਂ ਇੱਧਰੋਂ ਘੋੜਾ ਭਜਾਉਣਾ, ਘੋੜਾ ਚਾਹੇ ਘੋੜੀ, ਇੱਕ ਹੀ ਰੇਸ ਦਾ ਮੌਕਾ ਦਵਾਂਗੇ ਤੇ ਤਿੰਨ ਫਾਉਲ ਨੇ। ਤਿਆਰੀ ਹੈ ਭਾਈ, ਚਲੋ। ਇਹ ਤਾਜ ਖਾਨ ਆ ਮਲੇਰਕੋਟਲੇ ਵਾਲਾ। ਇਹ ਅਬਦੁਲ ਵਹਾਬ ਖਾਨ ਨੇ ਜਿੱਥੇ ਹਾਂ।
ਦਾ ਨਾਮ ਮਾਰ ਹਾਂ ਦਾ ਨਾਮ ਮਾਰਿਆ ਸੀਗਾ, ਉਹ ਇਲਾਕੇ ਦਾ ਮਲੇਰਕੋਟਲੇ ਏਰੀਏ ਦਾ ਘੋੜਾ ਮਿੱਤਰੋ, ਇਹ ਤਾਜ ਖਾਨ ਮਲੇਰਕੋਟਲਾ। ਚੌਥਾ ਕੁਲਵਿੰਦਰ ਕੋਟ ਸਮੀਰ, ਚੰਬੀ ਘੋੜੀ ਤਿਆਰ ਰੱਖੇ। ਇਹਦੇ ਸਵਾਰ ਦਾ ਨਾਮ ਦੱਸ ਦਿਓ ਮਿੱਤਰੋ ਕੀ ਆ, ਕਰ ਦਈਏ ਸਾਂਝਾ ਨਾਮ ਇਹਦਾ ਵੀ। ਕੁਲਵਿੰਦਰ ਖੁਦ ਆਪ ਹੀ ਭਜਾਉਂਦਾ ਵੀਰ ਮੇਰਾ, ਗੜਵਾਨੀ ਵੀ ਆਪ ਹੀ ਕਰਦਾ। ਸੱਚੇ ਪਾਤਸ਼ਾਹ ਵਾਹਿਗੁਰੂ ਮਿਹਰ ਰੱਖੇ, ਇਸੇ ਤਰ੍ਹਾਂ ਹੀ ਖੇਡ ਦੇ ਨਾਲ ਜੋੜੀ ਰੱਖੇ। ਇਹ ਮੇਲਾ ਮਿੱਤਰੋ ਤਖਤ ਸ੍ਰੀ ਦਮਦਮਾ ਸਾਹਿਬ ਦਾ ਹੈਗਾ। ਤੁਸੀਂ ਵੀ ਵੱਡੀ ਤਾਦਾਦ ਦੇ ਵਿੱਚ ਮੇਲੇ 'ਚ ਇਕੱਠੇ ਹੋਏ ਹੋ। ਲਓ ਵੀ ਮੋੜਾ ਲੱਗ ਗਿਆ ਮਿੱਤਰੋ। ਬਾਈ ਜੀ ਸਾਈਡ ਕਰ ਦਿਓ, ਕਲੀਅਰ ਰਸਤਾ, ਕਲੀਅਰ ਰਸਤਾ, ਕਲੀਅਰ। ਉਹ ਵੀਰ ਮੇਰੇ ਸਾਈਡ ਤੇ ਨੂੰ ਹੋ ਜਾਓ। ਇਹ ਜਾਨਵਰ ਦੇ ਬ੍ਰੇਕਾਂ ਵੀ ਨਹੀਂ ਹੁੰਦੀਆਂ, ਬਾਕੀ ਆਪਦੇ ਜ਼ਿੰਮੇਵਾਰ ਤੁਸੀਂ ਆਪ ਹੋਵੋਗੇ। ਲਓ ਭਾਈ ਆ ਗਿਆ, ਬਹੁਤ ਹੀ ਵਧੀਆ ਮੋੜਾ ਵੀ ਲਾਇਆ ਤੇ ਵਧੀਆ ਭੱਜ ਕਰੀ ਤੇ ਬਾਟਾਂ ਵੜਦਾ ਤੁਰਿਆ ਆਉਂਦਾ ਮਿੱਤਰੋ। ਅਗਲਾ ਤਿਆਰੀ ਰੱਖਿਓ ਕੁਲਵਿੰਦਰ ਕੋਟ ਸ਼ਮੀਰ, ਕੁਲਵਿੰਦਰ ਕੋਟ ਸ਼ਮੀਰ ਵਾਲਾ ਤਿਆਰੀ ਰੱਖੇ ਮਿੱਤਰੋ। ਬਸ ਠੀਕ ਆ ਜੀ। ਲਓ ਜੀ ਬਾਟਾਂ ਵੜਦਾ ਆਉਂਦਾ ਫਿਨਿਸ਼ਿੰਗ ਪੁਆਇੰਟ ਵੱਲ ਨੂੰ। ਲਓ ਜੀ ਫਾਉਲ ਹੋ ਗਿਆ ਹੈ ਘੋੜਾ। ਅੱਪਾ ਜੇ ਟਾਈਮ ਓਕੇ ਜੀ, ਇੱਕ ਸੈਕਿੰਡ ਇਕੱਤੀ ਪੁਆਇੰਟ ਇਕੱਤੀ ਸਕਿੰਟ ਦਾ ਸਮਾਂ ਲਾਇਆ ਮਿੱਤਰੋ। ਘੋੜਾ ਬਾਹਰ ਲੈ ਗਿਆ, ਇੱਕ ਮਿੰਟ ਇਕੱਤੀ ਸਕਿੰਟ ਤੇ ਇਕੱਤੀ ਪੁਆਇੰਟ ਲਾਤੇ ਮਿੱਤਰੋ। ਇਹ ਸੀਗਾ ਤਾਜ ਖਾਨ ਮਲੇਰਕੋਟਲੇ ਦਾ ਘੋੜਾ। ਤੇ ਕੁਲਵਿੰਦਰ ਸਿੰਘ ਕੋਟ ਸ਼ਮੀਰ, ਬਾਈ ਜੀ ਕੁਲਵਿੰਦਰ ਸਿੰਘ ਕੋਟ ਸ਼ਮੀਰ ਆ ਜਾ ਡੱਬੇ 'ਚ। ਬਾਈ ਜੀ ਦੀ ਗੇਮ ਹੋਈ ਆਵੇ ਗਰਾਊਂਡ 'ਚ, ਵਾਧੂ ਖਿਡਾਰੀ ਬਾਹਰ ਲੈ ਜਾਓ ਘੋੜੇ ਆਪਣੇ। ਤੁਸੀਂ ਰਿਸਪੈਕਟਡ ਹੋ, ਸਾਡੇ ਮਹਿਮਾਨ ਹੋ ਅੱਜ ਦੇ, ਤੁਹਾਡਾ ਬਹੁਤ ਸਤਿਕਾਰ ਹੈ। ਤੁਸੀਂ ਸਾਡੀ ਵੀ ਗੱਲ ਨੂੰ ਜ਼ਰੂਰ ਮੰਨੋ ਵੀਰ ਮੇਰਾ। ਮਾੜਾ ਜਿਹਾ ਇੱਥੋਂ ਸਾਈਡ ਤੇ ਹੋ ਜਾ। ਕਿਉਂ ਆਪ ਬਲਕਰਨ ਸਿੰਘ ਬੁਰਜ ਮਹਾਰ, ਇਹ ਵੀ ਤਿਆਰੀ ਰੱਖੇ ਮਿੱਤਰੋ, ਚੰਬੀ ਘੋੜੀ ਵਾਲਾ ਬਲਕਰਨ ਸਿੰਘ ਬੁਰਜ ਮਹਾਰ, ਇਹ ਤਿਆਰੀ ਰੱਖੇ। ਕੁਲਵਿੰਦਰ ਸਿੰਘ ਕੋਟ ਸਮੀਰ ਆ ਜਾ ਵੀਰ ਮੇਰੇ। ਕੁਲਵਿੰਦਰ, ਕੁਲਵਿੰਦਰ ਕੋਟ ਸਮੀਰ ਤਿਆਰੀ ਆ ਭਾਈ। ਮੇਲਾ ਇਹ ਸਾਬੋ ਕੀ ਤਲਵੰਡੀ ਦਾ ਜੀ। ਚਲੋ ਬਈ ਬਾਈ, ਜੇ ਕਿਸੇ ਨੂੰ ਕੋਈ ਇਤਰਾਜ਼ ਆ ਜਾਂ ਕਿਸੇ ਨੂੰ ਕੋਈ ਗਲਤਫਹਿਮੀ ਵੀ ਹੈਗੀ ਆ, ਘੜੀਆਂ ਸਾਡੇ ਕੋਲ ਨੇ, ਸਾਈਡ ਤੇ ਖੜ ਕੇ ਜਿਵੇਂ ਮਰਜ਼ੀ ਲਾ ਲੈ, ਸਾਨੂੰ ਕੋਈ ਇਤਰਾਜ਼ ਨਹੀਂ। ਜਹੀ ਜਿੱਤ ਸਹੀ ਹਾਰ ਹੋਊਗੀ, ਦੁੱਧ ਦਾ ਦੁੱਧ ਪਾਣੀ ਦਾ ਪਾਣੀ। ਜਿਹੜਾ ਭੱਜੂਗਾ ਤੇ ਉਹ ਜਿੱਤੂਗਾ ਤੇ ਜਿਹੜਾ ਨਹੀਂ ਭੱਜੂਗਾ ਨਹੀਂ ਜਿੱਤੂਗਾ ਮਿੱਤਰੋ। ਇਹ ਕੁਲਵਿੰਦਰ ਕੋਟ ਸਮੀਰ ਵਾਲਾ ਮਿੱਤਰੋ ਜਿਹੜਾ ਹੁਣ ਦੌੜਨ ਲੱਗਿਆ ਹੈਗਾ, ਵੀ ਤਿਆਰੀ ਖਿੱਚ ਕੇ ਰੱਖੇ ਵੀਰ ਮੇਰਾ। ਮਨੂ ਸੇਖੋਂ ਸਾਹਿਜ਼ਾਦ ਉਹ ਵੀ ਤਿਆਰੀ ਰੱਖੇ। ਆ ਕੁਲਵਿੰਦਰ ਆਉਂਦਾ ਕੋਟ ਸਮੀਰਾਂ ਦੀ ਨਿਸ਼ਾਨੀ ਲਾ ਦਿਆ ਕਰ ਬਈ ਮੇਰੇ।
ਕੋਈ ਨਹੀਂ, ਕੋਈ ਨਹੀਂ ਬਾਈ, ਠੀਕ ਹੈ ਜੀ। ਰਾਜਾ ਕਲੀਆ ਤਾਂ ਨਹੀਂ ਕਿਤੇ ਆਪਾਂ। ਇੱਕ ਮਿੰਟ ਸੰਤਾਲੀ ਸਕਿੰਟ ਜ਼ੀਰੋ ਛੇ ਪੁਆਇੰਟ, ਇੱਕ ਮਿੰਟ ਸੰਤਾਲੀ ਸਕਿੰਟ ਤੇ ਜ਼ੀਰੋ ਛੇ ਪੁਆਇੰਟ ਦਾ ਸਮਾਂ ਲੱਗਿਆ ਮਿੱਤਰੋ। ਇਹ ਕੁਲਵਿੰਦਰ ਸਿੰਘ ਕੋਟ ਵੀ ਮੇਰੇ।
ਚੱਲਿਆ ਜੱਗਾ ਡਾਕੂ, ਕਾਲਾ ਕੁੜਤਾ ਚਾਦਰਾ ਜੱਟ ਦੇ।
ਛੇਵੇਂ ਨੰਬਰ ਵਾਲਾ ਵੀਰੇ ਹੁਣ ਦੌੜਨ ਗਿਆ ਹੋਇਆ। ਪੰਜਵੇਂ ਵਾਲਾ ਪੰਜਵੇਂ ਵਾਲਾ ਬਲਕਰਨ ਬੁਰਜਮਾਰ, ਛੇਵੇਂ ਵਾਲਾ ਤਿਆਰੀ ਰੱਖੇ। ਮਨੂ ਸੇਖੋਂ ਘੋੜਾ ਸ਼ਹਿਜ਼ਾਦਾ ਤਿਆਰੀ।
ਇੱਧਰ ਵੀ ਬਾਈ ਮੇਲੇ ਤੇ ਲੈ ਕੇ ਆ ਭੇਡਾਂ, ਬੱਕਰੀਆਂ, ਬੱਕਰੇ ਤੇ ਛਤਰੇ। ਇਹ ਵੀ ਬਹੁਤ ਸੋਹਣੇ ਸ਼ਿੰਗਾਰੇ ਹੋਏ ਆ, ਬੜਾ ਰੰਗ ਰੋਗਨ ਕੀਤਾ।